ਦੋ ਹੋਰ ਨਸ਼ਾ ਤਸਕਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ। ਪੰਜਾਬ ਤੋਂ ਇਹ ਨਸ਼ਾ ਤਸਕਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜੇ ਗਏ ਨੇ। ਇਸ ਗੱਲ ਦਾ ਦਾਅਵਾ ਜਿਹੜਾ ਉਹ ਇੰਟਰਨੈਟ ਦੇ ਉੱਤੇ ਸਰਕਾਰੀ ਅਦਾਰਿਆਂ ਵੱਲੋਂ ਕਰ ਦਿੱਤਾ ਗਿਆ। ਦਰਅਸਲ ਅਕਸ਼ੇ ਛਾਬੜਾ ਅਤੇ ਜਸਪਾਲ ਸਿੰਘ ਦੋ ਪੰਜਾਬ ਦੀਆਂ ਅਲੱਗਾ-ਅਲੱਗਾ ਜੇਲ੍ਹਾਂ ਦੇ ਵਿੱਚ ਬੰਦ ਗੁਨਾਹਗਾਰ, ਇਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜਣ ਦੀ ਤਿਆਰੀ ਕਰ ਲਈ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਇਹ ਵੀ ਉੱਥੇ ਜਾ ਕੇ ਹੁਣ ਆਪਣੀ ਬਾਕੀ ਦੀ ਸਜ਼ਾ ਕੱਟਣਗੇ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਕੈਦ ਨੇ, ਐਨ ਐਸ ਏ ਦੇ ਚੱਲਦੇ ਸਜ਼ਾ ਕੱਟ ਰਹੇ ਨੇ, ਉੱਥੇ ਹੀ ਪਹਿਲਾਂ ਜਿੱਥੇ ਦੋ ਦਿਨ ਪਹਿਲਾਂ ਇੱਕ ਹੋਰ ਨਸ਼ਾ ਤਸਕਰ ਉੱਥੇ ਭੇਜਿਆ ਗਿਆ ਸੀ, ਜਦੋਂ ਇਹ ਅਫਵਾਹ ਚੱਲੀ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਾਨ ਨੂੰ ਖਤਰਾ ਹੈ, ਔਰ ਹੁਣ ਦੁਬਾਰਾ ਦੋ ਹੋਰ ਨਸ਼ਾ ਤਸਕਰ, ਵੱਡੇ ਨਸ਼ਾ ਤਸਕਰ, ਕਿਉਂਕਿ ਨਾਮ ਇਹਨਾਂ ਦਾ ਖਾਸਾ ਸਾਹਮਣੇ ਆਇਆ ਸੀ ਮੀਡੀਆ ਵਿੱਚ ਵੀ, ਤੇ ਉਹਨਾਂ ਨੂੰ ਹੁਣ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕਰ ਲਈਆਂ ਗਈਆਂ। ਦੱਸਿਆ ਜਾ ਰਿਹਾ ਕਿ ਅਕਸ਼ੇ ਛਾਬੜਾ ਤੇ ਜਸਪਾਲ ਸਿੰਘ, ਜਿਹੜੇ ਅਕਸ਼ੇ ਛਾਬੜਾ ਨੇ ਪਟਿਆਲਾ ਦੀ ਕੇਂਦਰੀ ਜੇਲ੍ਹ ਔਰ ਜਸਪਾਲ ਸਿੰਘ ਲੁਧਿਆਣਾ ਦੀ ਜੇਲ੍ਹ ਦੇ ਵਿੱਚ ਬੰਦ, ਪਰ ਹੁਣ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜਿਆ ਜਾਵੇਗਾ। ਦਰਅਸਲ ਅਕਸ਼ੇ ਛਾਬੜਾ ਦਾ ਤਾਂ ਕਨੈਕਸ਼ਨ ਵੀ ਦੱਸਿਆ ਜਾ ਰਿਹਾ ਹੈ ਦਾਊਦ ਦੀ ਕਿਸੇ ਕੰਪਨੀ ਦੇ ਨਾਲ, ਦਾਊਦ ਦੀ ਕੰਪਨੀ ਦੇ ਨਾਲ ਲਿੰਕ ਦੱਸਿਆ ਜਾ ਰਿਹਾ। ਕਈ ਅੰਦਰੂਨ ਸੂਤਰਾਂ ਮੁਤਾਬਕ ਅਫਗਾਨਿਸਤਾਨ ਤੋਂ ਨਸ਼ੇ ਜਿਹੜੇ ਨੇ ਉਹ ਮੰਗਾਏ ਜਾਂਦੇ ਸੀ, ਕਰੂਡ ਸਮਾਨ ਮੰਗਾਇਆ ਜਾਂਦਾ ਸੀ, ਕਰੂਡ ਮਾਲ ਮੰਗਾ ਕੇ ਤੇ ਲਾਗਲੇ ਖੇਤਰਾਂ ਦੇ ਵਿੱਚ ਕਿਤੇ ਲੋਕਬੀਆਂ ਇੰਡਸਟਰੀਜ਼ ਦੇ ਅੰਦਰ ਉਹਨਾਂ ਦੇ ਵਿੱਚੋਂ ਨਸ਼ਾ ਐਕਸਟ੍ਰੈਕਟ ਕੀਤਾ ਜਾ ਰਿਹਾ ਸੀ, ਇਹ ਵੀ ਇਲਜ਼ਾਮ ਲਾਏ ਗਏ ਨੇ। ਸਭ ਤੋਂ ਪਹਿਲਾਂ ਇਹ ਦੱਸ ਦਿੰਦੇ ਆ ਕਿ ਜੇਲ੍ਹ ਦੇ ਅੰਦਰ ਵੀ ਇਹਨਾਂ ਦੇ ਉੱਤੇ ਤਿੰਨ ਤਿੰਨ ਅਲੱਗਾ ਐਫ ਆਈ ਆਰਸ ਦਰਜ ਹੋ ਚੁੱਕੀਆਂ ਸੀ। ਜੇਲ੍ਹ ਦੇ ਅੰਦਰੋਂ ਆਪਣੇ ਨਸ਼ੇ ਦਾ ਨੈਕਸਸ ਚਲਾ ਰਹੇ ਸੀ। ਹਾਲਾਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਇਲਜ਼ਾਮ ਪਹਿਲਾਂ ਵੀ ਲੱਗਦੇ ਰਹੇ ਨੇ ਕਿ ਪੰਜਾਬ ਦੀਆਂ ਜੇਲ੍ਹਾਂ 'ਚੋਂ ਗੈਂਗਸਟਰਿਜ਼ਮ ਔਰ ਡਰੱਗ ਰੈਕਟ ਸ਼ਰੇਆਮ ਚੱਲਦੇ ਨੇ, ਨਸ਼ੇ ਦੇ ਨੈਕਸਸ ਜਿਹੜੇ ਨੇ ਉਹ ਸ਼ਰੇਆਮ ਚੱਲਦੇ ਨੇ, ਔਰ ਉਸੇ ਦੇ ਚੱਲਦੇ ਹੋਏ ਇਹ ਦੋ ਨਾਮ ਵੀ ਸਾਹਮਣੇ ਆਏ, ਅਕਸ਼ੇ ਛਾਬੜਾ ਔਰ ਜਸਪਾਲ ਸਿੰਘ। ਅਕਸ਼ੇ ਛਾਬੜਾ ਤੇ ਇਲਜ਼ਾਮ ਹੈ ਕਿ ਜੇਲ੍ਹ ਦੇ ਅੰਦਰੋਂ ਹੀ ਨਸ਼ੇ ਦਾ ਨੈਕਸਸ ਚਲਾਇਆ ਜਾ ਰਿਹਾ ਸੀ। ਅਕਸ਼ੇ ਛਾਬੜਾ ਦੇ ਲਿੰਕ ਦਾਊਦ ਦੀ ਕਿਸੇ ਕੰਪਨੀ ਦੇ ਨਾਲ ਵੀ ਦੱਸੇ ਜਾ ਰਹੇ ਨੇ ਔਰ ਨਾਲ ਨਾਲ ਇਹ ਵੀ ਕਿਹਾ ਜਾ ਰਿਹਾ ਕਿ ਅਫਗਾਨਿਸਤਾਨ ਤੋਂ ਕ੍ਰਾਸ ਬਾਰਡਰ ਤਸਕਰੀ ਕੀਤੀ ਜਾ ਰਹੀ ਸੀ ਨਸ਼ੇ ਦੇ ਕਰੂਡ ਮਾਲ ਦੀ ਔਰ ਕਾਰਤੂਸ ਦੀ। ਇਹੋ ਜਿਹੀ ਸਥਿਤੀ ਬਣੀ ਹੋਈ ਸੀ ਜਦੋਂ ਅਲੱਗਾ ਅਲੱਗਾ ਐਫ ਆਈ ਆਰਸ ਇਹਨਾਂ ਦੇ ਉੱਤੇ ਦਰਜ ਹੋਈਆਂ, ਜਦੋਂ ਪੁਲਿਸ ਨੇ ਮਾਲ ਐਕਵਾਇਰ ਕੀਤਾ, ਫੜਿਆ, ਉਸ ਤੋਂ ਬਾਅਦ ਇਹ ਮਾਮਲੇ ਇਹਨਾਂ ਦੇ ਉੱਤੇ ਬਣੇ ਸੀ। ਪਰ ਹੁਣ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜਣ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਆਲਰੇਡੀ ਭਾਈ ਅੰਮ੍ਰਿਤਪਾਲ ਸਿੰਘ ਉੱਥੇ ਸਜ਼ਾ ਕੱਟ ਰਹੇ ਨੇ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਨੇ, ਔਰ ਪਹਿਲਾਂ ਵੀ ਇੱਕ ਕੈਦੀ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ, ਪਰ ਹੁਣ ਅਕਸ਼ੇ ਛਾਬੜਾ ਔਰ ਜਸਪਾਲ ਸਿੰਘ ਵੀ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤਾਂ ਭੇਜਿਆ ਜਾ ਰਿਹਾ ਹੈ ਕਿਉਂਕਿ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਪੰਜਾਬ ਤੋਂ ਬਾਹਰ ਹੈ ਔਰ ਇਹ ਅਨੁਮਾਨ ਲਾਇਆ ਜਾ ਰਿਹਾ ਹੈ ਕਿ ਜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਰਹਿਣਗੇ ਤਾਂ ਆਪਣੇ ਨੈਕਸਸ ਨਹੀਂ ਚਲਾ ਸਕਣਗੇ। ਦੱਸ ਦਈਏ ਕਿ ਇਹਨਾਂ ਦੇ ਗਲਫ ਕੰਟਰੀਜ਼ ਦੇ ਵਿੱਚ ਜਿਹੜਾ ਨਾਰਕੋ ਟੈਰਰਿਜ਼ਮ ਚੱਲਦਾ ਪਿਆ, ਉਹਨਾਂ ਦੇ ਨਾਲ ਵੀ ਤਾਲੁਕਾਤ ਸੂਤਰਾਂ ਮੁਤਾਬਕ ਦੱਸੇ ਗਏ ਨੇ।
ਨਾਰਕੋ ਬਿਜ਼ਨਸ ਦੇ ਨਾਲ ਇਹਨਾਂ ਦੇ ਤਾਲੁਕਾਤ ਦੱਸੇ ਗਏ ਨੇ ਗਲਫ ਕੰਟਰੀਜ਼ ਦੇ ਅੰਦਰ ਜੋ ਚੱਲਦਾ ਪਿਆ, ਔਰ ਦੂਜੇ ਪਾਸੇ ਦਾਊਦ ਦੀ ਕਿਸੇ ਕੰਪਨੀ ਦੇ ਨਾਲ ਵੀ ਲਿੰਕ ਸੂਤਰਾਂ ਮੁਤਾਬਕ ਦੱਸੇ ਗਏ ਨੇ। ਦੱਸ ਦਈਏ ਕਿ Prevention Against Illicit Trafficking of Narco Products and Psychotropic Substances Act ਦੇ ਆਧਾਰ ਦੇ ਉੱਤੇ ਇਹ ਫੈਸਲਾ ਸੁਣਾਇਆ ਗਿਆ ਔਰ ਇਸ ਫੈਸਲੇ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਣ ਦੀ ਜਿਹੜੀ ਗੱਲ ਹੈ ਉਹ ਕਰ ਦਿੱਤੀ ਗਈ ਹੈ। ਇਹਨਾਂ ਨੂੰ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਜਾਵੇਗਾ। ਦੱਸ ਦਈਏ ਹੁਣ ਇੱਥੇ ਆ ਕੇ ਸਵਾਲ ਖੜਦਾ ਹੈ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਤੋਂ ਵੀ ਖਤਰਾ ਹੈ, ਕਿਉਂਕਿ ਲੰਘੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਇਸ ਗੱਲ ਦਾ ਦਾਅਵਾ ਕੀਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇ ਕੁਝ ਹੁੰਦਾ ਤੇ ਉਹਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ, ਕਿਉਂਕਿ ਉੱਥੇ ਇੱਕ ਖੂੰਖਾਰ ਗੈਂਗਸਟਰ ਗਿਆ। ਪਰ ਹੁਣ ਦੁਬਾਰਾ ਦੋ ਨਸ਼ਾ ਤਸਕਰ ਵੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਭੇਜੇ ਗਏ ਨੇ। ਹੁਣ ਇਹਨਾਂ ਨੂੰ ਕਿਉਂ ਭੇਜਿਆ ਗਿਆ ਔਰ ਕੀ ਇਹਨਾਂ ਤੋਂ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਾਨ ਨੂੰ ਖਤਰਾ ਹੈ, ਇਹ ਤਾਂ ਹੁਣ ਆਉਂਦੇ ਸਮੇਂ ਦੇ ਵਿੱਚ ਜੇ ਕੋਈ ਪਰਿਵਾਰ ਬਿਆਨ ਜਾਰੀ ਕਰਦਾ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.